ਜਲਦ ਹੀ Sunny Deol ਫਿਲਮ Border 2 ਵਿੱਚ ਨਜ਼ਰ ਆਉਣਗੇ। ਇਸ ਫਿਲਮ ਵਿੱਚ ਉਹਨਾਂ ਦੇ ਨਾਲ Ayushmann Khurrana ਲੀਡ ਰੋਲ ਵਿੱਚ ਦਿਖਾਈ ਦੇਣਗੇ। ਹੁਣ ਇਹ ਫਿਲਮ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ। ਰਿਪੋਰਟਸ ਦੇ ਅਨੁਸਾਰ ਨਿਰਮਾਤਾ ਭੂਸ਼ਣ ਕੁਮਾਰ ਤੇ ਜੇਪੀ ਦੱਤਾ ਨੇ Border 2 ਨੂੰ ਗਣਤੰਤਰ ਦਿਹਾੜੇ 2026 ਤੇ ਰਿਲੀਜ਼ ਕਰਨ ਦੀ ਯੋਜਨਾ ਬਣਾਈ ਹੈ। ਨਿਰਮਾਤਾਵਾਂ ਨੂੰ ਲੱਗਦਾ ਹੈ ਕਿ ਭਾਰਤ ਦੇ ਸੈਨਿਕਾਂ ਦੀ ਬਹਾਦਰੀ ਦਾ ਜਸ਼ਨ ਮਨਾਉਣ ਵਾਲੀ ਇਸ ਫਿਲਮ ਨੂੰ ਰਿਲੀਜ਼ ਦੇ ਲਈ ਇਸ ਤੋਂ ਬਿਹਤਰ ਸਮਾਂ ਕੋਈ ਨਹੀਂ ਹੋ ਸਕਦਾ। ਸੰਨੀ ਜਿੱਥੇ ਇਸ ਨੂੰ ਦੁਬਾਰਾ ਮੇਜਰ ਕੁਲਦੀਪ ਸਿੰਘ ਚੌਧਰੀ ਦੀ ਦਮਦਾਰ ਭੂਮਿਕਾ ਵਿੱਚ ਨਜ਼ਰ ਆਉਣਗੇ, ਉੱਥੇ ਹੀ ਅੰਸ਼ੁਮਾਨ ਵੀ ਇੱਕ ਸ਼ਾਨਦਾਰ ਭੂਮਿਕਾ ਦੇ ਨਾਲ ਦਰਸ਼ਕਾਂ ਦੇ ਵਿਚਕਾਰ ਦਸਤਕ ਦੇਣ ਵਾਲੇ ਨੇ। ਉਹਨਾਂ ਦੀ ਭੂਮਿਕਾ ਸੰਨੀ ਦੇ ਮੁਕਾਬਲੇ ਘੱਟ ਨਹੀਂ ਹੋਵੇਗੀ। ਅਨੁਰਾਗ ਸਿੰਘ ਇਸ ਫਿਲਮ ਦੇ ਨਿਰਦੇਸ਼ਨ ਦੀ ਕਮਾਨ ਸੰਭਾਲ ਰਹੇ ਨੇ। ਨਿਰਮਾਤਾ ਨਿਰਦੇਸ਼ਕ Border 2 ਦੇ ਰੂਪ ਵਿੱਚ ਭਾਰਤੀ ਸਿਨੇਮਾ ਨੂੰ ਹੁਣ ਤੱਕ ਦੀ ਸਭ ਤੋਂ ਵੱਡੀ war drama film ਬਣਾਉਣ ਵਾਲੇ ਨੇ। ਦੱਸ ਦਈਏ ਕਿ ਬਾਰਡਰ 1997 ਵਿੱਚ ਰਿਲੀਜ਼ ਹੋਈ ਸੀ। ਉਹਨਾਂ ਦਾ ਨਿਰਦੇਸ਼ਨ ਜੇਪੀ ਦੱਤਾ ਨੇ ਕੀਤਾ ਸੀ। ਖਾਸ ਗੱਲ ਇਹ ਸੀ ਕਿ ਬਾਰਡਰ ਨੂੰ 2026 ਵਿੱਚ 29 ਸਾਲ ਪੂਰੇ ਹੋ ਰਹੇ ਨੇ ਤੇ ਫਿਲਮ 1971 ਦੇ ਭਾਰਤ ਪਾਕਿਸਤਾਨ ਯੁੱਧ ਤੇ ਆਧਾਰਿਤ ਸੀ। ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਸੰਨੀ ਫਿਲਮ ਲਾਹੌਰ 1947 ਵਿੱਚ ਵੀ ਨਜ਼ਰ ਆ ਰਹੇ ਨੇ। ਦੱਸ ਦਈਏ, Sunny Deol ਆਪਣੀਆਂ ਫਿਲਮਾਂ ਦੇ ਜ਼ਰੀਏ, ਆਪਣੀ ਅਦਾਕਾਰੀ ਦੇ ਜ਼ਰੀਏ ਅਕਸਰ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਪਹੁੰਚ ਬਣਾ ਚੁੱਕੇ ਨੇ। Border 2 ਤੋਂ ਪਹਿਲਾਂ ਉਹਨਾਂ ਨੇ ਬਾਰਡਰ ਫਿਲਮ ਦੇ ਵਿੱਚ ਕੰਮ ਕੀਤਾ ਸੀ ਤਾਂ ਉਹਨਾਂ ਦੀ ਅਦਾਕਾਰੀ ਦੀ ਕਾਫੀ ਜ਼ਿਆਦਾ ਤਾਰੀਫ ਹੋਈ ਸੀ ਤੇ ਇਸ ਫਿਲਮ ਨੇ ਦੁਨੀਆ ਦੇ ਵਿੱਚ ਵਿਸ਼ਵ ਪੱਧਰ ਤੇ ਵੱਡਾ ਮੁਕਾਮ ਹਾਸਲ ਕੀਤਾ ਸੀ। ਹਰ ਇੱਕ ਦੀ ਜ਼ੁਬਾਨ ਤੇ ਬਾਰਡਰ ਫਿਲਮ ਦੇ ਡਾਇਲੋਗ ਤੇ ਗਾਣੇ ਸਨ। ਤੇ ਹੁਣ Border 2 ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਇੱਕ ਦਮਦਾਰ ਸਟਾਰ ਕਾਸਟ ਦੇ ਨਾਲ ਦੁਬਾਰਾ ਤੋਂ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ Sunny Deol ਦੁਬਾਰਾ ਤੋਂ ਲੀਡ ਰੋਲ ਦੇ ਵਿੱਚ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਜੇਕਰ Sunny Deol ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇਸ ਤੋਂ ਪਹਿਲਾਂ ਗਦਰ 2 ਬਣਾਈ ਸੀ, ਜਿਸ ਵਿੱਚ Sunny Deol ਦੀ ਲਵ ਸਟੋਰੀ ਤੋਂ ਬਾਅਦ Sunny Deol ਦੇ ਬੇਟੇ ਦੀ ਲਵ ਸਟੋਰੀ ਫਿਲਮਾਈ ਗਈ ਸੀ ਤੇ ਇਹ ਫਿਲਮ ਨੂੰ ਵੀ ਕਾਫੀ ਜ਼ਿਆਦਾ ਪਿਆਰ ਮਿਲਿਆ ਸੀ। ਗਦਰ 1 ਦੇ ਵਿੱਚ Sunny Deol ਤੇ ਸਕੀਨਾ ਦੀ ਪ੍ਰੇਮ ਕਹਾਣੀ ਨੂੰ ਦਰਸਾਇਆ ਗਿਆ ਸੀ, ਜਦਕਿ ਗਦਰ 2 ਇੱਕ ਵੱਖਰੇ ਕਨਸੈਪਟ ਦੇ ਨਾਲ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਈ ਸੀ। ਤੇ ਹੁਣ Border 1 ਤੋਂ ਬਾਅਦ Border 2 ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਸਭ ਤੋਂ ਜ਼ਿਆਦਾ ਦਿਲਚਸਪ ਗੱਲ ਇਹੀ ਦੇਖਣ ਵਾਲੀ ਹੈ ਕਿ ਇਸ ਫਿਲਮ ਦੇ ਵਿੱਚ ਆਖਿਰਕਾਰ ਕੀ ਬਦਲਾਅ ਕੀਤੇ ਗਏ ਨੇ, ਕੀ ਇਸ ਕਹਾਣੀ ਨੂੰ ਵੀ ਗਦਰ 2 ਦੇ ਵਾਂਗ ਅੱਗੇ ਤੋਰਿਆ ਗਿਆ ਹੈ ਜਾਂ ਇਹ ਫਿਲਮ ਕਿਸੇ ਹੋਰ ਕਹਾਣੀ, ਕਿਸੇ ਹੋਰ ਕਿਰਦਾਰ ਦੇ ਆਲੇ ਦੁਆਲੇ ਘੁੰਮਦੀ ਹੋਈ ਬਣਾਈ ਗਈ ਹੈ। ਹਾਲਾਂਕਿ ਫਿਲਮ Border 1 ਨੂੰ ਕਾਫੀ ਜ਼ਿਆਦਾ ਪਿਆਰ ਮਿਲਿਆ ਸੀ ਤੇ ਇਸ ਫਿਲਮ ਨੂੰ ਇੱਕ ਦੇਸ਼ ਭਗਤੀ ਦੀ ਫਿਲਮ ਦੇ ਤੌਰ ਤੇ ਵੇਖਿਆ ਜਾਂਦਾ ਸੀ। ਹੁਣ ਜਦੋਂ Border 2 ਬਣਾਉਣ ਦਾ ਐਲਾਨ ਹੋ ਗਿਆ ਤਾਂ ਦਰਸ਼ਕਾਂ ਵਿੱਚ ਸਭ ਤੋਂ ਜ਼ਿਆਦਾ ਉਤਸੁਕਤਾ ਇਸੇ ਗੱਲ ਨੂੰ ਲੈ ਕੇ ਹੈ ਕਿ ਆਖਿਰਕਾਰ Border 2 ਫਿਲਮ ਦੇ ਵਿੱਚ ਕਿਸ ਕਹਾਣੀ ਨੂੰ ਦਰਸਾਇਆ ਜਾਵੇਗਾ ਤੇ ਕਿਸ ਤੇ ਕਿਰਦਾਰ ਦੀ ਇਹ ਫਿਲਮ ਬਣਾਈ ਜਾਏਗੀ। ਬਹਰਹਾਲ ਇਸ ਫਿਲਮ ਨੂੰ ਹੁਣ ਦੇਖਣ ਲਈ ਜਿੱਥੇ ਦਰਸ਼ਕ ਉਤਸੁਕ ਨੇ, ਉੱਥੇ ਹੀ ਦੂਜੇ ਪਾਸੇ ਉੱਥੇ ਹੀ Sunny Deol ਦੇ ਫੈਨਸ ਵੀ ਇਸ ਫਿਲਮ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ।